ਗੱਲ ਪੂਰੀ ਸੁਣ ਕੇ ਜਾਇਓ ਜੀ। ਕੀ ਤੁਸੀਂ ਥੱਕ ਗਏ ਆ ਲੋਕਾਂ ਨੂੰ ਆਪਣਾ ਸਮਾਂ ਦੇ ਦੇ ਕੇ, ਪਰ ਬਦਲੇ ਦੇ ਵਿੱਚ ਇੱਜ਼ਤ ਨਹੀਂ ਮਿਲਦੀ? ਤਾਂ ਫਿਰ ਇਹ ਗੱਲ ਯਾਦ ਰੱਖਿਓ ਜੇ, ਹਰ ਕਿਸੇ ਦੇ ਲਈ ਹਰ ਸਮੇਂ ਉਪਲਬਧ ਰਹਿਣ ਵਾਲੇ ਬੰਦੇ ਦੀ ਕਦੇ ਕਦਰ ਨਹੀਂ ਹੁੰਦੀ। ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਚੀਜ਼ ਦੱਸਣੀ ਆ ਵੀ ਤੁਸੀਂ ਇਗਨੋਰ ਕਿਵੇਂ ਕਰਨਾ, ਤੇ ਫੇਰ ਦੇਖਿਓ ਜਿਹੜੇ ਬੰਦੇ ਅੱਜ ਤੁਹਾਡੀ ਕਦਰ ਨਹੀਂ ਕਰਦੇ ਨਾ, ਜਿਹੜੇ ਤੁਹਾਡੀ ਇੱਜ਼ਤ ਨਹੀਂ ਕਰਦੇ, ਉਹੀ ਬੰਦੇ ਕਿਵੇਂ ਪਿੱਛੇ ਪਿੱਛੇ ਫਿਰਨਗੇ। ਪਰ ਉਹਦੇ ਲਈ ਜੇ ਤੁਸੀਂ ਆਹ ਤਿੰਨ ਗੱਲਾਂ ਸਮਝ ਲਈਆਂ ਨਾ, ਤਾਂ ਇਹੀ ਦੁਨੀਆ ਤੁਹਾਡੇ ਪੈਰਾਂ ਦੇ ਵਿੱਚ ਹੋਊਗੀ। ਸਭ ਤੋਂ ਪਹਿਲਾਂ ਤਾਂ ਅਸਲੀਅਤ ਨੂੰ ਸਮਝੋ। ਇੱਜ਼ਤ ਕਦੇ ਵੀ ਮੰਗੀ ਨਹੀਂ ਜਾਂਦੀ, ਇੱਜ਼ਤ ਕਮਾਈ ਜਾਂਦੀ ਹੈ। ਫੇਰ ਲੋਕ ਸਾਨੂੰ ਇੱਜ਼ਤ ਦੇਣਗੇ। ਪਰ ਨਹੀਂ, ਇੱਥੇ ਤੁਸੀਂ ਗਲਤ ਆ ਬਈ। ਪਰ ਲੋਕ ਇਸ ਚੀਜ਼ ਨੂੰ ਤੁਹਾਡੀ ਮਜਬੂਰੀ ਸਮਝ ਲੈਂਦੇ ਆ। ਤੁਸੀਂ ਤਾਂ ਆਪਣੇ ਵੱਲੋਂ ਦੂਜੇ ਦੀ ਮਦਦ ਕਰ ਰਹੇ ਆ, ਤੁਸੀਂ ਤਾਂ ਆਪਣੇ ਵੱਲੋਂ ਹਰ ਕਿਸੇ ਦੇ ਕੰਮ ਆਉਣ ਦੀ ਕੋਸ਼ਿਸ਼ ਕਰਦੇ ਆ ਕਿ ਯਾਰ ਮੈਂ ਕਿਸੇ ਨੂੰ ਜਵਾਬ ਨਾ ਦੇਵਾਂ, ਜਿਹੜਾ ਬੰਦਾ ਚੱਲ ਕੇ ਮੇਰੇ ਕੋਲੇ ਆ ਗਿਆ ਮੈਂ ਇਹਦਾ ਵੀ ਸਵਾਰਦਾ, ਮੈਂ ਉਹਦਾ ਵੀ ਕੰਮ ਕਰਦਾ, ਮੈਂ ਉਹਦੇ ਵੀ ਆਖੇ ਲੱਗ ਜਾਵਾਂ। ਤੁਸੀਂ ਤਾਂ ਆਪਣਾ ਚੰਗਾਪਣ ਦਿਖਾ ਰਹੇ ਆ, ਪਰ ਲੋਕ ਇਹਨੂੰ ਤੁਹਾਡੀ ਮਜਬੂਰੀ ਸਮਝ ਲੈਂਦੇ ਆ ਵੀ ਯਾਰ ਇਹਦੀ ਤਾਂ ਕੋਈ ਮਜਬੂਰੀ ਹੋਊਗੀ ਤਾਂ ਹੀ ਮੇਰੇ ਪਿੱਛੇ ਪਿੱਛੇ ਤੁਰਿਆ ਫਿਰਦਾ, ਤਾਂ ਹੀ ਮੈਂ ਜਿੱਥੇ ਕਹਿੰਦਾ ਮੇਰੇ ਨਾਲ ਤੁਰ ਪੈਂਦਾ। ਰੂਲ ਆਫ ਵੈਲਿਊ, ਕਦਰ ਦਾ ਵੀ ਇੱਕ ਨਿਯਮ ਹੁੰਦਾ, ਪਤਾ ਕਿਹੜਾ? ਜਦੋਂ ਕਿਸੇ ਨੂੰ ਕੋਈ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ ਨਾ, ਤਾਂ ਲੋਕ ਉਹਦੀ ਕਦਰ ਨਹੀਂ ਕਰਦੇ, ਤੇ ਇਹ ਰੂਲ ਤੁਹਾਡੇ ਸਾਰਿਆਂ ਤੇ ਵੀ ਲਾਗੂ ਹੁੰਦਾ। ਜਦੋਂ ਤੁਸੀਂ ਹਰ ਕਿਸੇ ਦੇ ਲਈ ਹਰ ਸਮੇਂ ਅਵੇਲੇਬਲ ਰਹੋਗੇ ਨਾ, ਉਪਲਬਧ ਰਹੋਗੇ, ਤਾਂ ਤੁਸੀਂ ਸਸਤੇ ਲੱਗਣ ਲੱਗ ਪੈਂਦੇ ਆ, ਤੁਹਾਡੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਇੱਕ ਬੰਦਾ ਤਾਂ ਉਹ ਜਿਹੜਾ ਹਰ ਕਿਸੇ ਨੂੰ ਜਵਾਬ ਦੇ ਦਿੰਦਾ ਤੇ ਬਾਅਦ ਚੋਂ ਪਰੇਸ਼ਾਨ ਰਹਿੰਦਾ, ਟੈਨਸ਼ਨ ਦੇ ਵਿੱਚ ਰਹਿੰਦਾ, ਤੇ ਦੂਜਾ ਬੰਦਾ ਉਹ ਹੁੰਦਾ ਜਿਹੜਾ ਸਿਰਫ ਜ਼ਰੂਰੀ ਗੱਲਾਂ ਦੇ ਉੱਤੇ ਧਿਆਨ ਦਿੰਦਾ ਵੀ ਮੇਰੇ ਕੰਮ ਦੀ ਚੀਜ਼ ਕਿਹੜੀ ਹੈ, ਬਾਕੀ ਸਭ ਚੀਜ਼ਾਂ ਨੂੰ ਇਗਨੋਰ ਕਰ ਦਿੰਦਾ, ਤੇ ਉਹ ਬੰਦਾ ਸ਼ਾਂਤ ਤੇ ਸਕੂਨ ਨਾਲ ਰਹਿੰਦਾ, ਤੇ ਫਿਰ ਲੋਕ ਵੀ ਉਹ ਦੂਜੇ ਬੰਦੇ ਦੀ ਇੱਜ਼ਤ ਕਰਦੇ ਆ ਜਿਹੜਾ ਸਿਰਫ ਜ਼ਰੂਰੀ ਗੱਲਾਂ ਦੇ ਉੱਤੇ ਧਿਆਨ ਦਿੰਦਾ। ਦੂਜੀ ਗੱਲ ਮੈਂ ਇਹ ਕਰਨੀ ਆ ਵੀ ਕਿਸ ਨੂੰ ਇਗਨੋਰ ਕਰਨਾ ਤੇ ਕਿਵੇਂ ਇਗਨੋਰ ਕਰਨਾ, ਇਹ ਚੀਜ਼ ਵੀ ਸਾਨੂੰ ਪਤਾ ਹੋਣੀ ਚਾਹੀਦੀ ਹੈ। ਨਕਾਰਾਤਮਕਤਾ ਨੂੰ ਇਗਨੋਰ ਕਰੋ, ਨੈਗੇਟਿਵ ਲੋਕਾਂ ਨੂੰ ਇਗਨੋਰ ਕਰੋ। ਦੁਨੀਆ ਦੇ ਵਿੱਚ ਨਾ ਬਹੁਤ ਸਾਰੇ ਲੋਕ ਆ ਜਿਹੜੇ ਸਿਰਫ ਤੇ ਸਿਰਫ ਤੁਹਾਡੇ ਵਿੱਚ ਕਮੀਆਂ ਹੀ ਕੱਢਣਗੇ, ਭਾਵੇਂ ਤੁਸੀਂ ਕਿੰਨੇ ਵੀ ਚੰਗੇ ਕਿਉਂ ਨਾ ਹੋ, ਪਰ ਉਹਨਾਂ ਨੂੰ ਤੁਹਾਡੇ ਵਿੱਚ ਸਿਰਫ ਕਮੀਆਂ ਹੀ ਦਿਸਣਗੀਆਂ, ਹੋਰ ਕੁਝ ਨਹੀਂ ਦਿਸਣਾ। ਤੇ ਜੇ ਤੁਸੀਂ ਹਰ ਇੱਕ ਬੰਦੇ ਦੀ ਨੈਗੇਟਿਵ ਗੱਲ ਦਾ, ਨਕਾਰਾਤਮਕ ਟਿੱਪਣੀ ਦਾ ਜਵਾਬ ਦੇਣ ਲੱਗ ਗਏ ਨਾ, ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਕਦੋਂ ਜੀਓਗੇ? ਤੁਸੀਂ ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਹੀ ਉਲਝੇ ਰਹਿਣਾ। ਉਹ ਬੰਦਾ ਤੁਹਾਨੂੰ ਗੱਲ ਕਹਿ ਕੇ ਕਦੋਂ ਦਾ ਉੱਥੋਂ ਤੁਰ ਗਿਆ, ਤੁਸੀਂ ਹਜੇ ਵੀ ਉਹਦੇ ਬਾਰੇ ਸੋਚੀ ਜਾਂਦੇ ਆ। ਸੋ ਉਹਨਾਂ ਨੂੰ ਇਗਨੋਰ ਕਰੋ। ਜਾਦੂਈ ਚੁੱਪ, ਦਾ ਮੈਜਿਕ ਆਫ ਸਾਇਲੈਂਸ। ਜਦੋਂ ਵੀ ਕੋਈ ਤੁਹਾਡੇ ਬਾਰੇ ਗਲਤ ਬੋਲਦਾ ਹੈ ਤੇ ਜਾਂ ਫਿਰ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਹਦੇ ਵੱਲ ਦੇਖੋ, ਮੁਸਕਰਾਓ, ਪਰ ਉਹਨੂੰ ਕੋਈ ਜਵਾਬ ਨਾ ਦਿਓ, ਕਿਉਂਕਿ ਤੁਹਾਡੀ ਚੁੱਪ ਉਹਨਾਂ ਨੂੰ ਅਹਿਸਾਸ ਕਰਵਾਏਗੀ ਕਿ ਉਹਨਾਂ ਦੀ ਗੱਲ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਯਾਦ ਰੱਖੋ, ਉਹ ਸਿਰਫ ਤੁਹਾਡਾ ਧਿਆਨ ਚਾਹੁੰਦੇ ਆ, ਤੁਹਾਡੀ ਅਟੈਂਸ਼ਨ ਚਾਹੁੰਦੇ ਆ, ਤੇ ਇਗਨੋਰ ਕਰਕੇ ਤੁਸੀਂ ਉਹਨਾਂ ਤੋਂ ਉਹ ਤਾਕਤ ਖੋਹ ਲੈਂਦੇ। ਦੂਜੀ ਗੱਲ, ਜਦੋਂ ਕੋਈ ਤੁਹਾਡੀ ਕਦਰ ਨਾ ਕਰੇ, ਜੇ ਕੋਈ ਵਾਰ-ਵਾਰ ਤੁਹਾਡੇ ਨਾਲ ਕੀਤੇ ਹੋਏ ਵਾਅਦਿਆਂ ਨੂੰ ਤੋੜਦਾ ਤੇ ਜਾਂ ਫਿਰ ਤੁਹਾਨੂੰ ਅਣਗੌਲਿਆਂ ਕਰਦਾ, ਤੁਹਾਨੂੰ ਇਗਨੋਰ ਕਰਦਾ, ਤੇ ਜਾਂ ਫਿਰ ਤੁਹਾਨੂੰ ਇੱਕ ਲਾਸਟ ਆਪਸ਼ਨ ਸਮਝਦਾ, ਇੱਕ ਆਖਰੀ ਵਿਕਲਪ ਸਮਝਦਾ, ਤੁਸੀਂ ਕੁਝ ਨਹੀਂ ਕਰਨਾ, ਬਸ ਗਾਇਬ ਹੋ ਜਾਓ। ਤਾਂ ਇਸ ਟਾਈਮ ਤੇ ਉਸ ਬੰਦੇ ਨਾਲ ਲੜਾਈ ਕਰਨ ਨਾਲੋਂ, ਉਹਨੂੰ ਜਵਾਬ ਦੇਣ ਨਾਲੋਂ ਤੁਸੀਂ ਉਸ ਬੰਦੇ ਤੋਂ ਇਮੋਸ਼ਨਲੀ ਤੇ ਫਿਜ਼ੀਕਲ ਤੌਰ ਤੇ ਉਹਦੇ ਤੋਂ ਦੂਰ ਹੋ ਜਾਓ। ਬਸ ਉਹਨੂੰ ਅਹਿਸਾਸ ਹੋਣਾ ਚਾਹੀਦਾ ਕਿ ਤੁਹਾਡੀ ਗੈਰ ਹਾਜ਼ਰੀ ਦੇ ਨਾਲ ਉਹਨੂੰ ਕੀ ਫਰਕ ਪੈਂਦਾ। ਫਿਰ ਦੇਖਿਓ, ਜਦੋਂ ਤੁਹਾਡੀ ਮਹੱਤਤਾ ਦਾ ਉਸ ਬੰਦੇ ਨੂੰ ਅਹਿਸਾਸ ਹੋਊਗਾ ਨਾ, ਫਿਰ ਉਹ ਖੁਦ ਚੱਲ ਕੇ ਤੁਹਾਡੇ ਕੋਲੇ ਆਉਣਗੇ। ਜਿਹੜੇ ਬੰਦੇ ਪਹਿਲਾਂ ਤੁਹਾਨੂੰ ਇਗਨੋਰ ਕਰਦੇ ਨਾ, ਜਿਹੜੇ ਤੁਹਾਨੂੰ ਇੱਕ ਆਖਰੀ ਆਪਸ਼ਨ ਸਮਝਦੇ ਆ ਜਦੋਂ ਤੁਸੀਂ ਉਹਨਾਂ ਤੋਂ ਦੂਰੀ ਬਣਾ ਲਓਗੇ ਤਾਂ ਉਹ ਬੰਦੇ ਖੁਦ ਤੁਹਾਡੇ ਕੋਲੇ ਚੱਲ ਕੇ ਆਉਣਗੇ ਤੇ ਅਗਲੀ ਵਾਰੀ ਉਹ ਤੁਹਾਡੀ ਇੱਜ਼ਤ ਵੀ ਕਰਨਗੇ। ਤੀਜੀ ਗੱਲ, ਫਜ਼ੂਲ ਗੱਲਾਂ ਦੇ ਉੱਤੇ ਸਮਾਂ ਬਰਬਾਦ ਨਾ ਕਰੋ। ਜਿਹੜੇ ਲੋਕ ਕਾਮਯਾਬ ਹੈ ਨਾ, ਜਿਹੜੇ ਲੋਕ ਵੱਡੇ ਵੱਡੇ ਕੰਮ ਕਰਦੇ ਆ, ਉਹ ਨਿੱਕੀਆਂ ਨਿੱਕੀਆਂ ਤੇ ਫਜ਼ੂਲ ਗੱਲਾਂ ਨੂੰ ਇਗਨੋਰ ਕਰਨਾ ਜਾਣਦੇ ਆ। ਤੁਹਾਡੇ ਲਈ ਜ਼ਰੂਰੀ ਕੀ ਹੈ? ਤੁਹਾਡਾ ਕੰਮ, ਤੁਹਾਡੀ ਸਿਹਤ, ਤੁਹਾਡਾ ਪਰਿਵਾਰ ਤੇ ਜਾਂ ਫਿਰ ਫਾਲਤੂ ਦੀ ਬੇਵਜ੍ਹਾ ਦੀ ਬਹਿਸ। ਲੋਕਾਂ ਨੂੰ ਆਪਣੇ ਸ਼ਬਦਾਂ ਨਾਲ ਨਹੀਂ, ਲੋਕਾਂ ਨੂੰ ਆਪਣੇ ਨਤੀਜਿਆਂ ਦੇ ਨਾਲ ਜਵਾਬ ਦਿਓ। ਬਹਿਸ ਕਰਨ ਦੀ ਲੋੜ ਨਹੀਂ ਕਿਸੇ ਨਾਲ ਵੀ। ਜਦੋਂ ਤੁਹਾਡੀ ਕਾਮਯਾਬੀ ਬੋਲਣ ਲੱਗ ਗਈ ਨਾ, ਤਾਂ ਫਿਰ ਕਿਸੇ ਨੂੰ ਇਗਨੋਰ ਕਰਨ ਦੀ ਲੋੜ ਵੀ ਨਹੀਂ ਪੈਣੀ, ਉਹ ਆਪਣੇ ਆਪ ਹੀ ਚੁੱਪ ਹੋ ਜਾਣਗੇ। ਸੋ ਅੱਜ ਤੋਂ ਹੀ ਸਭ ਤੋਂ ਪਹਿਲਾਂ ਆਪਣੇ ਆਪ ਨੂੰ, ਆਪਣੇ ਕੰਮਾਂ ਨੂੰ, ਆਪਣੇ ਪਰਿਵਾਰ ਨੂੰ ਤਰਜੀਹ ਦੇਣਾ ਸ਼ੁਰੂ ਕਰ ਦਿਓ। ਆਪਣੇ ਆਪ ਨੂੰ ਪ੍ਰਾਇਓਰਟੀ ਦੇਣੀ ਪਹਿਲਾਂ ਸਮਝੋ। ਆਪਣਾ ਸਮਾਂ ਤੇ ਆਪਣੀ ਊਰਜਾ ਸਿਰਫ ਉਹਨਾਂ ਲੋਕਾਂ ਦੇ ਉੱਤੇ ਲਾਓ ਜੋ ਤੁਹਾਡੇ ਵੀ ਕਿਤੇ ਨਾ ਕਿਤੇ ਕੰਮ ਆਉਂਦੇ, ਜਿਹੜੇ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਵਿੱਚ ਤੁਹਾਡੀ ਮਦਦ ਕਰਦੇ ਆ। ਇਹ ਗੱਲ ਯਾਦ ਰੱਖਿਓ, ਇਗਨੋਰ ਕਰਨਾ ਬੇਰੁਖੀ ਨਹੀਂ ਹੁੰਦੀ, ਰਿਊਡਨੈਸ ਨਹੀਂ ਹੁੰਦੀ। ਜੇ ਤੁਸੀਂ ਕਿਸੇ ਨੂੰ ਇਗਨੋਰ ਕਰਦੇ ਆ ਤਾਂ ਉਹ ਕੋਈ ਰਿਊਡਨੈਸ ਨਹੀਂ ਹੈਗੀ, ਕੋਈ ਬੇਰੁਖਾ ਬਿਹੇਵੀਅਰ ਨਹੀਂ ਹੈਗਾ, ਉਹ ਆਤਮ ਕਦਰ ਦਾ ਸਬੂਤ ਹੈ। ਤੁਸੀਂ ਆਪਣੀ ਇੱਜ਼ਤ ਦੇ ਲਈ ਕਰ ਰਹੇ ਹੋ, ਤੁਸੀਂ ਆਪਣੇ ਖੁਦ ਲਈ ਕਰ ਰਹੇ ਆ। ਜਦੋਂ ਲੋਕ ਦੇਖਣਗੇ ਨਾ ਕਿ ਤੁਸੀਂ ਆਪਣੀ ਵੈਲਿਊ ਜਾਣਦੇ ਆ, ਤੁਹਾਨੂੰ ਆਪਣੀ ਕਦਰ, ਆਪਣੀ ਵੈਲਿਊ ਦੇ ਬਾਰੇ ਪਤਾ ਹੈ ਕਿ ਤੁਹਾਡੀ ਕੀ ਪੋਟੈਂਸ਼ੀਅਲ ਹੈ, ਤਾਂ ਉਹ ਲੋਕ ਵੀ ਮਜਬੂਰ ਹੋ ਜਾਣਗੇ ਤੁਹਾਡੀ ਇੱਜ਼ਤ ਕਰਨ ਦੇ ਲਈ। ਸੋ ਇਹੀ ਹੈ ਇਗਨੋਰੈਂਸ ਦੀ ਅਸਲੀ ਤਾਕਤ। ਜੇ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਆ ਤਾਂ ਕਮੈਂਟ ਬਾਕਸ ਦੇ ਵਿੱਚ ਲਿਖਿਓ ਦਾ ਪਾਵਰ ਆਫ ਇਗਨੋਰਿੰਗ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।